ਭਰਾਵਾ, ਗਰੀਬਾਂ ਦਾ ਵੀ ਗਾਣਾ ਚੱਲਣ ਦੇ ਦੇ, ਉਹਨਾਂ ਨੂੰ ਵੀ ਲੋੜ। ਬਾਈ ਚਲਾ ਲਓ ਯਾਰ, ਮੈਂ ਤਾਂ ਆਪ ਕਹਿੰਦਾ, ਮੇਰਾ ਖਹਿੜਾ ਛੱਡੋ ਕਿ ਹਿਸਾਬ ਕਿਤਾਬ ਨਾਲ।
ਬਾਈ, ਬਹੁਤ ਵਧੀਆ ਗੱਲ ਕਹੀ ਆ।
ਕਿਸੇ ਦਾ ਗੱਲ, ਕਿਸੇ ਦਾ ਗਾਣਾ ਨਾਮ ਵਿੱਚ ਅੰਕਲ ਦਾ
ਕਿਸੇ ਨੂੰ ਉਈਓ ਟੱਟੀਆਂ ਲੱਗ ਜਾਂਦੀਆਂ ਨੇ।
ਫਲਾਨਾ ਤੇ ਮੇਰਾ ਯਾਰ, ਮੈਂ ਤਾਂ ਆਪ ਟਾਈਮ ਪਾਸ ਕਰਨਾ ਚਾਹੁੰਦਾ ਭਰਾ।
ਬਹੁਤ ਵਧੀਆ।
ਆਪਦੀ ਜ਼ਿੰਦਗੀ ਵਧੀਆ।
ਨਾਈਸ ਵੀਰੇ, ਬਹੁਤ ਨਾਈਸ।
ਰੌਲੇ ਰੱਪਿਆਂ ਤੋਂ ਦੂਰ। ਮੈਂ ਕਿਲੋਮੀਟਰ ਤੇ ਹੁੰਦਾ, ਮੈਨੂੰ ਸਾਲੇ ਘੜੀਸ ਕੇ ਵਿੱਚ ਲੈ ਆਉਂਦੇ। ਅੱਜ ਕਿਸੇ ਮੇਰੇ ਸਾਲੇ ਨੇ ਨੰਬਰ ਦਾ ਸਕਰੀਨਸ਼ਾਟ ਲੈ ਕੇ ਪਾਤਾ।
ਸੁਣ ਲਓ ਬਈ ਬਾਈ ਕੀ ਕਹਿ ਰਿਹਾ।
ਵੀ ਸਾਲਿਆ ਜਿਹਨੂੰ
ਬਾਈ ਬਹੁਤ ਵਧੀਆ ਗੱਲ ਕਹਿ ਰਿਹਾ।
ਜਾਂ ਮੈਨੂੰ ਭੇਜ ਦੇ ਉਹਦਾ, ਮੈਂ ਆਪੇ ਫੋਨ ਕਰ ਲੈਂਦਾ। ਇਹ ਲੰਡੂ ਕੰਮ ਨੂੰ ਤਾਂ ਸਮਝ ਨਹੀਂ ਆਉਂਦੀ ਵੀ ਸਾਲਾ ਕੁੜੀਆਂ ਨੰਬਰ ਨੂੰ ਮੈਂ ਬੰਦਿਆਂ ਵਾਂਗੂ ਬੰਦਾ, ਮੇਰਾ ਵੀ ਨੰਬਰ ਚੱਲਦਾ। ਇਸ ਗੱਲਾਂ ਨੇ ਕੋਈ ਬੰਦਿਆਂ ਵਾਲੀਆਂ? ਇਹੋ ਜਿਹੇ ਕੰਮਾਂ 'ਚ ਪਤਾ ਨਹੀਂ ਕੀ ਭਾਲਦੇ ਆ ਭਰਾ, ਵੀ ਦੱਸ ਵੀ ਮੇਰੇ ਨੰਬਰ ਤੋਂ ਕਿਸੇ ਨੇ ਕੀ ਕਰਨਾ ਯਾਰ। ਮੈਂ ਆਪਦਾ ਕੰਮ ਕਰੀ ਜਾਂਦਾ, ਤੁਸੀਂ ਆਪਦਾ ਕਰੀ ਜਾਓ। ਮੈਂ ਤਾਂ ਉੱਦਾਂ ਹੀ 1000 ਬੰਦਾ ਆਥਣ ਦਾ।